ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇਸ ਐਪੀਸੋਡ ਦੇ ਵਿੱਚ ਡੇਰਾ ਬਿਆਸ ਦੀ ਸ਼ੁਰੂਆਤ ਕਿਵੇਂ ਹੋਈ, ਹੁਣ ਤੱਕ ਸਭ ਤੋਂ ਵੱਧ ਡੇਰਾ ਬਿਆਸ ਦੇ ਵਿੱਚ ਕਿਸ ਗੁਰੂ ਸਾਹਿਬਾਨ ਨੇ ਸੰਗਤ ਦੀ ਸੇਵਾ ਕੀਤੀ ਔਰ ਡੇਰਾ ਬਿਆਸ ਜੋ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾਣਿਆ ਜਾਂਦਾ ਹੈ, ਡੇਰੇ ਬਿਆਸ ਦੀ ਵਿਚਾਰਧਾਰਾ ਦੇ ਨਾਲ ਜੁੜਦੀ ਹੈ ਸੰਗਤ। ਡੇਰਾ ਬਿਆਸ ਦੀ ਜੇ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਪ੍ਰਬੰਧਾਂ ਨੂੰ ਲੈ ਕੇ ਬਾਖੂਬੀ ਜਿਹੜਾ ਜ਼ਿਕਰ ਹੈ ਕੀਤਾ ਜਾਂਦਾ ਹੈ। ਅਨੁਸ਼ਾਸਨ ਪੁਆਇੰਟ ਆਫ ਵਿਊ ਤੋਂ, ਸਫਾਈ ਪੁਆਇੰਟ ਆਫ ਵਿਊ ਤੋਂ ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਡੇਰਾ ਬਿਆਸ ਦਾ ਜਿਹੜਾ ਨਾਮ ਹੈ, ਬਹੁਤ ਹੀ ਸਤਿਕਾਰਯੋਗ ਸ਼ਬਦਾਂ ਵਿੱਚ ਲਿਆ ਜਾਂਦਾ ਹੈ। ਡੇਰਾ ਬਿਆਸ ਦੀ ਜੇ ਗੱਲ ਕਰੀਏ ਤੇ ਡੇਰਾ ਬਿਆਸ ਇੱਕ ਉਹ ਸਥਾਨ ਹੈ ਜਿੱਥੇ ਸਿਰਫ ਤਾਂ ਸਿਰਫ ਪਿਆਰ, ਮੁਹੱਬਤ ਅਤੇ ਭਾਈਚਾਰੇ ਨੂੰ ਸਾਂਝ ਦਿੰਦਾ ਹੈ, ਜਿੱਥੇ ਸਿਰਫ ਤਾਂ ਸਿਰਫ ਗੁਰਬਾਣੀ ਦਾ ਪ੍ਰਚਾਰ ਕੀਤਾ ਜਾਂਦਾ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਲੈ ਕੇ ਉਹਨਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਡੇਰਾ ਬਿਆਸ ਅੱਜ ਬਿਲਕੁਲ ਬਿਆਸ ਦਰਿਆ ਦੇ ਉੱਪਰ ਸਥਿਤ ਹੈ ਔਰ ਪੂਰੀ ਦੁਨੀਆ ਦੇ ਵਿੱਚ ਡੇਰਾ ਬਿਆਸ ਦੇ ਜਿਹੜੇ ਕੇਂਦਰ ਹੈ, ਸਤਸੰਗ ਘਰ ਹੈ, ਉਹ ਬਣੇ ਹੋਏ ਨੇ ਔਰ ਹਰ ਐਤਵਾਰ ਨੂੰ ਉੱਥੇ ਸਤਸੰਗ ਕੀਤੇ ਜਾਂਦੇ ਨੇ ਔਰ ਅਲੱਗ-ਅਲੱਗ ਸਤਸੰਗ ਘਰਾਂ ਦੇ ਵਿੱਚ ਅਲੱਗ-ਅਲੱਗ ਪ੍ਰੀਚਰ ਆਉਂਦੇ ਨੇ ਔਰ ਬਕਾਇਦਾ ਤੌਰ ਤੇ ਸਤਸੰਗ ਜਿਹੜਾ ਹੈ ਉਹ ਕਰਦੇ ਨੇ। ਮਤਲਬ ਜੋ ਡੇਰਾ ਬਿਆਸ ਦੇ ਸ਼ਡਿਊਲ ਹੁੰਦੇ ਨੇ, ਜੋ ਡੇਰਾ ਬਿਆਸ ਤੋਂ ਹੁਕਮ ਆਉਂਦਾ ਹੈ, ਉਹ ਇਨ ਬਿਨ ਸਤਸੰਗ ਘਰਾਂ ਦੇ ਵਿੱਚ ਲਾਗੂ ਕੀਤਾ ਜਾਂਦਾ ਹੈ। ਡੇਰੇ ਬਿਆਸ ਦੀ ਜਿਹੜੀ ਸ਼ੁਰੂਆਤ ਹੈ, ਉਹ ਪਿਆਰ ਅਤੇ ਸਾਂਝ, ਜਾਤ ਪਾਤ ਤੋਂ ਉੱਪਰ ਸਭ ਧਰਮਾਂ ਦਾ ਸਤਿਕਾਰ, ਇਸੇ ਕਰਕੇ ਡੇਰਾ ਬਿਆਸ ਦੀ ਜਿਹੜੀ ਨੀਂਹ ਹੈ, ਉਹ ਰੱਖੀ ਹੋਈ ਹੈ, ਉਹ ਜਿਹੜੀ ਅੱਜ ਵੀ ਬਰਕਰਾਰ ਹੈ। ਹੁਣ ਆਪਾਂ ਡੇਰਾ ਬਿਆਸ ਦੇ ਪ੍ਰਬੰਧਾਂ ਨੂੰ ਲੈ ਲਓ ਕਿ ਜੋ ਟਾਈਮ ਡੇਰਾ ਬਿਆਸ ਤੋਂ ਲਿਖ ਕੇ ਆਉਂਦੇ ਹੈ, ਸਤਸੰਗ ਦਾ ਸਮਾਂ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਦਾ ਹੈ, ਔਰ ਉਹ ਜਿੰਨੇ ਵੀ ਮਤਲਬ ਸਤਸੰਗ ਘਰ ਨੇ, ਉਹਨਾਂ ਦੇ ਵਿੱਚ ਉਹੀ ਟਾਈਮ ਜਿਹੜਾ ਹੈ ਉਹ ਫਿਕਸ ਕੀਤਾ ਜਾਂਦਾ ਹੈ, ਨਾ ਉਸ ਤੋਂ ਰੱਤੀ ਵੱਧ ਹੁੰਦਾ ਹੈ ਤੇ ਨਾ ਹੀ ਰੱਤੀ ਘੱਟ ਹੁੰਦਾ ਹੈ।
ਮੈਂ ਇੱਥੇ ਫਿਰ ਦੱਸਣਾ ਚਾਹੁੰਦਾ ਹਾਂ ਕਿ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਅਲੱਗ-ਅਲੱਗ ਸਮਾਂ ਹੁੰਦਾ ਹੈ, ਉੱਥੇ ਦੇ ਹਿਸਾਬ ਦੇ ਨਾਲ ਉੱਥੇ ਦਾ ਸ਼ਡਿਊਲ ਬਣਾਇਆ ਜਾਂਦਾ ਹੈ। ਔਰ ਜੇ ਆਪਾਂ ਭਾਰਤ ਦੇ ਸ਼ਡਿਊਲ ਦੀ ਗੱਲ ਕਰੀਏ ਤੇ ਭਾਰਤ ਦੇ ਸਮੇਂ ਦੇ ਮੁਤਾਬਕ ਭਾਰਤ ਦੇ ਉਸ ਸ਼ਡਿਊਲ ਨੂੰ ਜਿਹੜਾ ਲਾਗੂ ਕੀਤਾ ਜਾਂਦਾ ਹੈ। ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਡੇਰਾ ਬਿਆਸ ਦੀ ਸ਼ੁਰੂਆਤ ਕਿਵੇਂ ਹੋਈ ਤੇ ਹੁਣ ਤੱਕ ਸਭ ਤੋਂ ਵੱਧ ਜਿਹੜੀ ਸੇਵਾ ਹੈ ਉਹ ਕਿਸ ਸੰਤ ਸਤਿਗੁਰ ਦੇ ਹਿੱਸੇ ਆਈ ਹੈ। ਮੈਂ ਦੱਸ ਦਿਆਂ ਕਿ ਸਭ ਤੋਂ ਪਹਿਲੇ ਜੋ ਮੁਖੀ ਡੇਰਾ ਬਿਆਸ ਦੇ ਰਹੇ ਨੇ, ਉਹ ਬਾਬਾ ਜੈਮਲ ਸਿੰਘ ਜੀ ਰਹੇ ਨੇ। ਲੇਕਿਨ ਉਹਨਾਂ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਬਾਬਾ ਜੈਮਲ ਸਿੰਘ ਜੀ ਨੇ ਕਿਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ, ਕਿਹਨਾਂ ਦੀਆਂ ਸਿੱਖਿਆਵਾਂ ਨੂੰ ਲੈ ਕੇ ਬਿਆਸ ਦਰਿਆ ਦੇ ਉੱਪਰ ਆ ਕੇ ਪ੍ਰਚਾਰ ਕੀਤਾ, ਇਹ ਮੈਂ ਜ਼ਰੂਰ ਦੱਸਾਂਗਾ। ਔਰ ਜਦੋਂ ਉਹਨਾਂ ਨੇ ਬਿਆਸ ਦਰਿਆ ਤੇ ਆ ਕੇ ਪ੍ਰਚਾਰ ਕੀਤਾ ਤਾਂ ਉਸ ਵੇਲੇ ਬਿਆਸ ਦਰਿਆ ਦੇ ਆਲੇ ਦੁਆਲੇ ਦਾ ਮਾਹੌਲ ਕਿਸ ਤਰ੍ਹਾਂ ਦਾ ਸੀ, ਇਤਿਹਾਸ ਦੱਸਦਾ ਹੈ। ਜਦੋਂ ਵੀ ਡੇਰਾ ਬਿਆਸ ਦਾ ਆਪਾਂ ਇਤਿਹਾਸ ਫੋਲਦੇ ਹਾਂ, ਪੜ੍ਹਦੇ ਹਾਂ, ਸਰਚ ਕਰਦੇ ਹਾਂ, ਇਹ ਪਤਾ ਲੱਗਦਾ ਹੈ ਕਿ ਇੱਥੇ ਬਹੁਤ ਬੀਆਬਾਨ ਜੰਗਲ ਹੋਇਆ ਕਰਦੇ ਸਨ ਔਰ ਮਤਲਬ ਇੰਨੇ ਜੰਗਲ, ਇੰਨੇ ਸੰਘਣੇ ਜੰਗਲ ਹੁੰਦੇ ਸਨ ਕਿ ਕਿਸੇ ਨੂੰ ਕੁਝ ਵੀ ਜਿਹੜਾ ਨਜ਼ਰ ਨਹੀਂ ਆਉਂਦਾ। ਸੋ ਬਾਬਾ ਜੈਮਲ ਸਿੰਘ ਜੀ ਨੇ ਹਜ਼ੂਰ ਸ਼ਿਵਦਿਆਲ ਸਿੰਘ ਜੀ ਤੋਂ ਇੰਨੇ ਪ੍ਰਭਾਵਿਤ ਹੋਏ ਔਰ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਆਰੰਭ ਕਰ ਦਿੱਤਾ। ਔਰ ਉਹਨਾਂ ਨੇ ਤਕਰੀਬਨ 25 ਸਾਲ ਤੱਕ ਡੇਰੇ ਦੀ ਗੱਦੀ ਸੰਭਾਲੀ ਔਰ ਉਹਨਾਂ ਦਾ ਜਿਹੜਾ ਕਾਰਜਕਾਲ ਦਾ ਸਮਾਂ ਹੈ ਉਹ 1878 ਤੋਂ ਲੈ ਕੇ 1903 ਤੱਕ ਦਾ ਸੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਜਿਹੜਾ ਹੈ ਇਸ ਗੱਦੀ ਨੂੰ ਅੱਗੇ ਦੇਣਾ ਚਾਹਿਆ ਔਰ ਬਾਬਾ ਜੈਮਲ ਸਿੰਘ ਜੀ ਜਿਹੜੇ ਨੇ, ਅੱਜ ਉਹਨਾਂ ਦੇ ਨਾਮ ਤੇ ਹੀ ਡੇਰਾ ਬਿਆਸ ਜਿਹੜਾ ਹੈ, ਉਹਨਾਂ ਦੇ ਨਾਮ ਤੋਂ ਹੀ ਪਿਆ ਹੈ ਡੇਰਾ ਬਾਬਾ ਜੈਮਲ ਸਿੰਘ ਜੀ। ਸੋ ਜੈਮਲ ਸਿੰਘ ਜੀ ਬਾਬਾ ਜੀ ਪਹਿਲੇ ਜਿਹੜੇ ਡੇਰਾ ਬਿਆਸ ਦੇ ਮੁਖੀ ਵਜੋਂ ਉਹਨਾਂ ਨੇ ਤਕਰੀਬਨ 25 ਸਾਲ ਤੱਕ ਸੰਗਤ ਦੀ ਸੇਵਾ ਕੀਤੀ ਹੈ। ਔਰ ਉਸ ਤੋਂ ਬਾਅਦ ਬਾਬਾ ਸਾਵਣ ਸਿੰਘ ਜੀ ਆਏ ਨੇ, ਜਿਨ੍ਹਾਂ ਨੇ 45 ਸਾਲ ਤੱਕ ਡੇਰੇ ਦੀ ਗੱਦੀ ਤੇ ਰਹੇ ਨੇ ਔਰ ਉਹਨਾਂ ਨੇ ਸੰਗਤ ਦੀ ਸੇਵਾ ਕੀਤੀ ਹੈ। ਦੋਸਤੋ, ਅਗਲੇ ਐਪੀਸੋਡ ਦੇ ਵਿੱਚ ਮੈਂ ਬਾਬਾ ਸਾਵਣ ਸਿੰਘ ਜੀ ਦੇ ਇਤਿਹਾਸ ਬਾਰੇ ਦੱਸਾਂਗਾ ਕਿ ਉਹਨਾਂ ਨੂੰ ਗੁਰਗੱਦੀ ਕਿਸ ਤਰ੍ਹਾਂ ਮਿਲੀ ਔਰ ਉਹਨਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਮਾਤਾ ਪਿਤਾ ਜੀ ਦਾ ਨਾਮ ਕੀ ਸੀ। ਇਸ ਸਭ ਬਾਰੇ ਮੈਂ ਅਗਲੇ ਐਪੀਸੋਡ ਵਿੱਚ ਆਪ ਸਭ ਨੂੰ ਦੱਸਾਂਗਾ। ਡੇਰਾ ਬਿਆਸ ਦੇ ਨਾਲ ਜੁੜੇ ਇਤਿਹਾਸ ਨੂੰ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅਗਲੇ ਐਪੀਸੋਡ ਦਾ ਇੰਤਜ਼ਾਰ ਕਰਨਾ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ।